ਅਮਨ ਆਇਆ ਸਲਾਈਡਿੰਗ ਕਰਦਾ ਹੋਇਆ ਇਹ ਓ।
ਪਿੰਡ ਵਾਲਾ ਸੂਆ ਨਹੀਂ ਛੱਡਿਆ, ਮੋਟਰ ਨਹੀਂ ਛੱਡੀ, ਇਹ ਫਿਰ ਪੂਲ ਸੀ। ਜਗਾੜਮੈਂਟ ਸਾਰਾ ਇੱਥੇ ਹੀ ਆ। ਆ ਮਸਾਜ ਮਸੂਜ ਵਾਲੇ ਜਿਹਨੇ ਮਸਾਜ ਕਰਾਉਣੀ ਆ। ਟਰੰਪ ਨਹੀਂ ਖੜੇ ਨੇ ਓਏ।
ਡਰਾਉਂਦੇ ਆ ਸਾਲੇ। ਕਰੇਗਾ ਕਰੇਗਾ ਕੁਛ, ਕਰੇਗਾ ਕਰੇਗਾ ਕੁਛ। ਓਏ
ਆ ਤੇ ਕੇਲੀਆਂ ਨੇ ਕੇਲੀਆਂ, ਉਂਗਲ ਜਿੱਡੀਆਂ ਗੋਰੇ ਲੈਂਦੇ ਆ ਨਿਆਰੇ। ਉੱਨੀ ਘੂਰੀ ਜਾਂਦੀ ਵੀ ਕਰੀ ਕੀ ਜਾਂਦੇ ਨੇ ਇਹ।
ਮੰਡੇ ਟਾਈਟਲ ਬਣ ਗਿਆ ਜੀ।
ਬਣ ਗਿਆ ਬਾਈ, ਸਾਡੇ ਬੰਦੇ ਦੀਆਂ ਚੱਪਲਾਂ ਰਹਿ ਗਈਆਂ।
ਵੈਸੇ ਗੋਰੀਆਂ ਹੀ ਨੇ ਹਨਾ।
ਗੱਡੀਆਂ ਦੇ ਗੱਡੀਆਂ ਦੇ ਘੈਂਟ ਲਾਉਂਦੇ ਆ ਬਈ ਪੈਸੇ। ਮੀਂਹ ਪੈ ਗਿਆ, ਮੌਸਮ ਘੈਂਟ ਹੋਇਆ ਪਿਆ ਪੂਰਾ। ਆਹ ਪੂਲ ਸਾਈਡ ਵਿਊ ਆਪਣਾ। ਨਹਾਈ ਸ਼ਾਈ ਕਰੋ ਆਪਦਾ, ਬੈਠੋ ਇੱਥੇ। ਕੀ ਕਰਨਾ ਨਹਾਉਣਾ ਫਿਰ? ਕਰ ਫੋਨ ਕਰ ਯਾਰ ਉਹਨਾਂ ਨੂੰ। ਤੇ ਨੇ ਵੀ ਰੂਮ ਚੋਂ ਕੱਢਣਾ ਪੈਂਦਾ ਜਾ ਕੇ। ਬਾਰਾਂ ਸਤਾਰਾਂ ਬਾਰਾਂ ਸਤਾਰਾਂ ਆ ਰਿਹਾ।
ਕੀ ਹਾਲ ਚਾਲ ਆ ਦੋਸਤੋ?
ਸਾਈਡ ਜਗਾਵੇ ਯਾਰ।
ਉੱਠ ਜਾ ਓਏ, ਉੱਠ ਉੱਠ ਭਰਾ ਮੇਰਾ। ਕੱਢ ਲੈ ਭਰਾ ਆਪਣਾ ਰਿਤਿਕ ਭਰਾ।
ਆ ਆ ਗਏ ਜੀ, ਆ ਗਏ।
ਬਾਈ ਕੱਲ ਬੜੀ ਹੈਲਪ ਕੀਤੀ ਆ ਬੰਦੇ ਨੇ।
ਕੀ ਹਾਲ ਚਾਲ ਆ ਦੋਸਤੋ?
ਇੱਕ ਇੱਕ ਦੋ ਦੋ ਚੁੱਭੀਆਂ ਲਾ ਕੇ ਚੱਲੀਏ ਫਿਰ। ਮੌਸਮ ਘੈਂਟ ਹੋਇਆ ਪਿਆ, ਹੋਰ ਗੱਲ ਨਹੀਂ ਗੱਲ। ਦੇਖੀ ਉੱਤੋਂ ਚੁੱਭੀ ਛੱਡ ਕੇ ਆ ਜਾ ਅਮਨ, ਫੇਰ ਉੱਪਰ ਦੀ ਆ ਬਈ।
ਇਹ ਅਮਨ ਆਉਣ ਲੱਗਿਆ ਨੀਚੇ। ਇਹ ਲੈ ਵੀ ਅਮਨ ਆਇਆ ਸਲਾਈਡਿੰਗ ਕਰਦਾ ਹੋਇਆ ਇਹ ਓ ਲੈ।
ਹੈ ਜੀ ਨਾ ਨੂੰ ਲੈ ਸੇਠ ਸਾਹਿਬ ਧੋਖਾ ਕਰ ਗਏ। ਮੈਨੂੰ ਕਹਿੰਦਾ ਪੂਲ 'ਚ ਚੱਲ, ਪੂਲ 'ਚ ਚੱਲ, ਆਪ ਨਹਾਤਾ ਨਹੀਂ ਹੈਗਾ। ਆ ਜਾਂਦਾ ਤੁਰਿਆ ਵੀਡੀਓ ਬਣਾ ਕੇ। ਠੀਕ ਸੀ, ਇੰਜੋਇਮੈਂਟ ਕਰਨੀ ਚਾਹੀਦੀ ਯਾਰ। ਆਏ ਆ ਪੈਸੇ ਲੱਗੇ ਨੇ ਆਪਣੇ। ਤਾਂ ਪਿੰਡ ਵਾਲਾ ਸੂਆ ਨਹੀਂ ਛੱਡਿਆ, ਮੋਟਰ ਨਹੀਂ ਛੱਡੀ, ਇਹ ਫਿਰ ਪੂਲ ਸੀਗਾ ਬਾਹਰ ਜਾ ਕੇ। ਲੋ ਜੀ ਰੈਡੀ ਸ਼ੈਡੀ ਹੋ ਗਏ ਨਹਾ ਨੂੰ ਕੇ, ਅੱਗ ਬੰਨ ਲਈ ਲੀਏ ਟਾਈਮ ਨਾਲ ਬਾਹਰ। ਬਾਹਰਲਾ ਵਿਊ ਦਿਖਾਉਂਦੇ ਆ। ਚੱਲ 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 ਭਰੋ। ਸੁਬਾਹ ਪੈਂਦਾ ਸੀ ਮੀਂਹ, ਧੁੱਪ ਨਿਕਲੀ ਪਈ ਆ ਪੂਰੀ ਘੈਂਟ ਵਾਲੀ। ਜਾਣੀ ਮੰਨ ਕੇ ਚੱਲੋ ਇੱਥੇ ਜਿਵੇਂ ਆਪਣੇ ਹੋਲੇ ਵਾਲੇ ਨੂੰ ਮੌਸਮ ਹੁੰਦਾ, ਠੀਕ ਆ, ਗਰਮੀ ਨਹੀਂ ਹੈਗੀ ਇੰਨੀ। ਬ੍ਰੇਕਫਾਸਟ ਕਰੀਏ ਹੁਣ। ਚੱਕ ਪਲੇਟ ਮੱਖਣਾ ਕਿੱਧਰ ਆ? ਭਰਨੀ ਆ ਪੂਰੀ, ਕਸਰ ਨਹੀਂ ਛੱਡਣੀ ਹੈਗੀ, ਬਾਠ ਪੂਰੇ ਕਰਨੇ ਆਪਾਂ।
ਮੈਂ ਕਿਹਾ ਮੈਂ ਕਿਹਾ ਤੁਸੀਂ ਮੈਂ ਕਿਹਾ ਦੱਸ ਦੇਣੇ ਕਿੱਥੋਂ ਆਏ ਆਪਾਂ।
ਹਾਂ ਲੇਟ ਹੋ ਗਿਆ ਸੀ ਯਾਰ, ਪਹਿਲਾਂ ਆਉਣਾ ਸੀਗਾ, ਪਹਿਲਾਂ ਕੱਲ ਤੋਂ ਪਹਿਲਾਂ ਆਵਾਂਗੇ। ਭਰਿਆ ਪਿਆ, ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਆ ਸਾਡੇ ਬੰਦੇ ਨੂੰ ਮਿਲੀ ਆ ਜਗ੍ਹਾ ਬਸ। ਆਹ ਕੰਮ ਦੀ ਚੀਜ਼ ਲੈ ਕੇ ਆਇਆ ਬਾਈ। ਬਾਈ ਦਬਦੇ ਨਹੀਂ ਬੰਦੇ, ਡਾਈਟ ਦਾ ਵੀ ਧਿਆਨ ਰੱਖਦੇ ਆ ਨਾਲ ਦੀ ਨਾਲ ਪੂਰਾ। ਇਡਲੀ ਰੋਟੀ ਮੰਗਾ ਗਏ, ਉਹਦੇ ਹੁਣ ਪਤਾ ਲੱਗਿਆ ਉਵੇਂ ਖਾਈ ਦੀ ਆ। ਵਿੱਚ ਡਬੋ ਕੇ, ਜਿਵੇਂ ਆਪਾਂ ਰੋਟੀ ਚੂਰ ਕੇ ਨਹੀਂ ਖਾਂਦੇ, ਉਹ ਸੀਨ ਆ। ਇਧਰ ਬੁਰਕੀ ਵਾਂਗੂ ਖਾ ਕੇ ਚੱਕ ਚੱਕ ਬੰਦੇ ਟਲਦੇ ਨਹੀਂ ਹੈਗੇ। ਕਦੇ ਆਹ ਤਰੀਕੇ ਨਾਲ ਖਾਣੀ ਜਿਵੇਂ ਅੰਕਲ ਖਾਂਦੇ ਨੇ, ਇਹਦਾ ਬੁਰਕੀ ਵਾਂਗੂ ਖਾ ਕੇ ਚੱਕ ਕੇ ਆ ਚੱਕ ਡਬੋਲੀ ਤੇ ਮਰਜ਼ੀ ਕਰ ਲਾ, ਜਾਣੀ ਢਿੱਡ 'ਚ ਹੀ ਆ ਬਾਈ। ਆਹ ਹੋਟਲ ਕਰਾਇਆ ਸੀ ਆਪਾਂ, ਆਪਾਂ ਨੂੰ ਪਿਆ ਇਹ ਅੱਠ ਹਜ਼ਾਰ ਰੁਪਏ ਦਾ, ਚਾਰ ਚਾਰ ਹਜ਼ਾਰ ਰੁਪਏ ਆਇਆ ਬ੍ਰੇਕਫਾਸਟ ਵਿਦ। ਇੱਕ ਬੰਦੇ ਨੂੰ ਚਾਰ ਚਾਰ ਹਜ਼ਾਰ ਆਇਆ, ਸਹੀ ਆ। ਸੁਬਾਹ ਦਾ ਖਾਣਾ ਪਾਣਾ ਵੀ ਖਾਧਾ। ਐਵੇਂ ਚੱਲੀ ਆ ਹੋਟਲ ਆ ਸਾਡਾ, ਬਾਹਰੋਂ ਆਇਆ ਹੋਇਆ ਭਾਈ ਕਿਡਨੈਪਰ ਬੱਸ ਆ। ਬੀਚ ਤੇ ਚੱਲੇ। ਤਾਰਾਂ ਦੇਖੋ ਤਾਰਾਂ, ਬਾਕੀ ਠੀਕ ਆ, ਸਫਾਈ ਹੈਗੀ ਆ ਬਾਈ। ਪਿੰਡਾਂ ਤੁਹਾਨੂੰ ਪਤਾ ਹੀ ਆ ਸਿਸਟਮ, ਮਿੱਟੀ ਮਿੱਟੀ, ਇੱਥੇ ਮਿੱਟੀ ਵਾਲਾ ਕੰਮ ਨਹੀਂ। ਕੱਲ ਦੇ ਬੂਟ ਨੇ ਆਦੇ, ਧੂੜ ਬਿਲਕੁਲ ਨਹੀਂ ਹੈਗੀ। ਇਹ ਗੱਲ ਮੰਨਣ ਵਾਲੀ ਆ, ਸਫਾਈ ਹੈਗੀ ਆ ਜ਼ਰੂਰ। ਜਗਾੜ ਲਾਇਆ ਹੋਇਆ ਬਾਈ ਨੇ। ਇੱਕ ਇਦਾਂ ਦੀਆਂ ਗੱਡੀਆਂ ਪਿੱਕਾ ਪਿੱਕਾ ਟਾਈਪ ਜੇ ਵਿਲਕਸ।
ਹਾਂ, ਜਿੱਦਾਂ ਹੁਣੀ ਕੀਤੀ ਹੁਣ ਭਗਵੰਤ ਮਾਨ ਗੱਡੀ ਹੁਣ ਉਹ ਪੰਜਾਬ ਪੁਲਿਸ ਲਈ।
ਹਾਂ ਉਹ ਜਗਾੜਮੈਂਟ ਹੈ।
ਉਵੇਂ ਉਵੇਂ
ਆਦੇ ਇਦਾਂ ਦੀਆਂ ਮਿਲਣੀਆਂ ਗੱਡੀਆਂ। ਲੈ ਉਸਤਾਦ ਬੀਚ ਆ ਗਿਆ, ਬੀਚ ਦਿਖਾਉਂਦੇ ਆ ਤੁਹਾਨੂੰ। ਆਹ ਆ ਗਿਆ ਬੀਚ, ਕਿਸ਼ਤੀਆਂ ਕੁਸ਼ਤੀਆਂ ਜਗਾੜਮੈਂਟ ਸਾਰਾ ਇੱਥੇ ਹੀ ਆ। ਆ ਮਸਾਜ ਮਸੂਜ ਵਾਲੇ ਜਿਹਨੇ ਮਸਾਜ ਕਰਾਉਣੀ ਹੋਵੇ ਪਤਾ ਡਰਾਉਂਦੇ ਹੀ ਬਹੁਤ ਨੇ।
ਨਹੀਂ, ਬਾਹਰ ਨਹੀਂ ਮਾਰਦੇ ਨੇ ਫਿਰ।
ਕਿਆ ਬਾਤ ਹੈ, ਗੱਡੀ ਦੇਖ ਹੈਂ।
ਹਾਰਨ ਤਾਂ ਜਮਾ ਹੀ ਨਹੀਂ ਮਾਰਦੇ ਇਹ ਬਾਈ। ਵੇਖ ਲੈ ਹੁਣ ਕਿੰਨੇ ਨੇੜੇ ਆ ਕੇ ਵੀ ਹਾਰਨ ਨਹੀਂ ਮਾਰਿਆ ਇਹਨੇ।
ਹਾਂ, ਇੱਕ ਗੱਲ ਹੋਰ, ਇੱਥੇ ਬੀਬੀਆਂ ਨੂੰ ਸਕੂਟਰੀ ਬਹੁਤ ਵਧੀਆ ਚਲਾਉਣੀ ਆਉਂਦੀ ਆ, ਆਪਣੇ ਤਾਂ ਲਿਆ ਕੇ ਲੱਤਾਂ 'ਚ ਮਾਰਦੀਆਂ ਸਿੱਧਾ। ਹਾਰ ਲਿਆ ਗਿਆ, ਆ ਜਾ ਆ ਜਾ ਭਰਾ। ਉਹ ਲਿਖਿਆ ਪਟਾਇਆ ਸਾਹਮਣੇ, ਪਟਾਇਆ ਸਿਟੀ। ਇਹਦੇ ਆ ਜਾਂਦੇ ਆ, ਘੁੰਮ ਕੇ ਆਉਂਦੇ ਆ ਉੱਥੇ ਵੀ। ਠੀਕ ਆ ਮੌਸਮ ਹੈ, ਥੋੜੀ ਗਰਮੀ ਆ ਬਟ ਇੰਨੀ ਨਹੀਂ ਹੈਗੀ। ਸਾਡੇ ਇਹਨਾਂ ਦੇ ਸਮੁੰਦਰ ਦਾ ਪਾਣੀ ਘਟ ਗਿਆ। ਰਾਤ ਗੇੜਾ ਮਾਰ ਕੇ ਅਸੀਂ ਇੱਥੇ ਇੱਥੇ ਤੱਕ ਸੀ ਪਾਣੀ। ਆ ਦੇ ਇੱਥੇ ਪਾਣੀ ਵੀ ਨਹੀਂ ਹੈਗਾ, ਗਾਇਬ ਹੀ ਹੋ ਗਿਆ। ਉਹ ਪਿੱਛੇ ਤੱਕ ਆ ਪਾਣੀ। ਉਹ ਮੂਹਰੇ ਦੇਖ ਕੇ ਆਈਏ ਕੀ ਹਿਸਾਬ ਕਿਤਾਬ ਆ। ਆ ਪਤਾ ਨਹੀਂ ਕੀ ਚੁਗੀ ਜਾਂਦੇ ਨੇ ਤੇ ਦੇਖੀਏ ਮਾਲ ਮਾਲ ਜੇ ਕੋਈ ਖੁੱਲ ਗਿਆ। ਮਿਸਤਰੀ ਲੱਗੇ ਹੋਏ ਨੇ, ਮਸਾਲੇ ਕੋ ਮੋਟਾ ਰੱਖੀ ਫਿਰਦੇ ਨੇ ਪਤੰਦਰ। ਆਹ ਸਿਸਟਮ ਵੀ ਠੀਕ ਆ, ਆਪਣੇ ਤਾਂ ਫਰਸ਼ ਹੀ ਲਿਬੜ ਜਾਂਦਾ। ਨਹੀਂ ਉਸਤਾਦ, ਗਰਮੀ ਤਾਂ ਹੈਗੀ ਆ ਯਾਰ। ਆ ਹੁਣ ਨਿਕਲੀ ਆ ਧੁੱਪ ਜੀ, ਹੁਣ ਪਤਾ ਲੱਗਦਾ ਸੇਕ ਹੈਗਾ। ਤੇ ਇੱਕ ਹੋਰ ਗੱਲ, ਇੱਥੇ ਮਾਰਕੀਟ ਥੋੜੀ ਲੇਟ ਹੀ ਖੁੱਲਦੀ ਆ, ਸਾਰੀਆਂ ਦੁਕਾਨਾਂ ਬੰਦ ਪਈਆਂ ਨੇ। ਜਿਵੇਂ ਆਪਣੇ ਉੱਥੇ ਦਸ ਵਜੇ ਨੂੰ ਖੁੱਲਣ ਲੱਗ ਜਾਂਦੀਆਂ ਦੁਕਾਨਾਂ ਦੁਕਾਨਾਂ ਸਾਰੀਆਂ, ਪਿੰਡਾਂ 'ਚ ਛੇਤੀ। ਹੁਣ ਸੁੱਤੇ ਹੋਏ ਨੇ, ਉੱਠਣਗੇ ਹੌਲੀ ਹੌਲੀ। ਚੱਪਲਾਂ ਲੈਣੀਆਂ ਨੇ। ਹਾਂ, ਇੱਕ ਸੌ ਚਾਲੀ ਬਾਤ, ਇੱਕ ਸੌ ਚਾਲੀ ਇੱਕ ਸੌ ਚਾਲੀ ਹੋ ਗਿਆ ਕਿੰਨਾ ਇੰਡੀਆ ਦਾ ਆਪਣਾ? ਸਾਢੇ ਤਿੰਨ ਚਾਰ ਸੌ ਰੁਪਿਆ, ਚਾਰ ਸੌ ਰੁਪਏ ਦੀਆਂ ਚੱਪਲਾਂ।
ਉਹ ਸੌ ਰੁਪਏ ਦੀ ਲੱਗੀ ਪਿਛਲੀ ਵਾਰ।
ਆ ਇੱਥੇ ਦੇ ਮੋਟਰਸਾਈਕਲ ਸਕੂਟੀਆਂ, ਥੱਲੋਂ ਉਹੀ ਚੀਜ਼ ਆ, ਉੱਤੋਂ ਆ ਹੈਲਮਟ ਜਿਹਾ ਵੱਡਾ ਵਾ। ਤੁਰੀ ਹੋਈ ਜਾਂਦੇ ਆ, ਤੁਰੀ ਹੋਈ ਜਾਂਦੇ ਆ ਪਤੰਦਰ, ਖੜਦੇ ਹੀ ਨਹੀਂ ਐ। ਲੋ ਜੀ, ਰੱਬ ਨੇ ਕਰ ਹੀ ਦਿੱਤਾ ਠੰਡਾ ਮੌਸਮ। ਕਾਲੀ ਘਾਟ ਆ ਗਈ ਇਹਦਾ ਬੱਦਲ ਆ, ਮੀਂਹ ਸਟਾਰਟ ਆ ਥੋੜੇ ਟਾਈਮ ਨੂੰ। ਲੈ ਬਈ ਮੌਲ ਆ ਗਏ। ਲੈ ਬਈ ਭੂਤਾਂ ਆ ਗਈਆਂ ਭੂਤਾਂ। ਓਏ ਮਿਸਟਰ ਬੀਨ ਆ, ਟਰੰਪ ਹੁਣੀ ਖੜੇ ਨੇ ਇੱਧਰ, ਬੈਟਮੈਨ। ਤੁਹਾਡੀ ਓਏ ਆ ਕੀ ਹੋ ਗਿਆ ਆ ਚਾਚੀ ਨੂੰ ਕੀ ਹੋ ਗਿਆ? ਭੂਤਾਂ ਵਾਲਾ ਜਗਾੜ ਮਿੱਟਾ ਸਾਰਾ ਇੱਧਰ ਬਈ। ਆਹ ਤੇ ਮਰੀਜ਼ ਬੈਠਾ, ਭੂਤ ਬੈਠੀ ਇੱਕ। ਉਹ ਭਰਾਵਾ ਇਹ ਤਾਂ ਕੌੜਾ ਕੌੜਾ ਝਾਕਦੇ ਨੇ। ਓਏ
ਨਾ ਡਰਾ ਯਾਰ, ਨਾ ਡਰਾ।
ਆ ਜੌਂਬੀ ਖੜੇ, ਜੌਂਬੀ ਇੱਧਰ ਆ ਵੀ ਪਿਆ ਇੱਥੇ ਕੁਛ ਦੇਖ ਲੈ ਹਲਾ ਕੇ ਹੈਗਾ ਕੁਛ ਤਾਂ ਹੈਗਾ ਉਰੇ। ਬੰਦਾ ਪਿਆ ਇਹ ਚ ਵੀ।
ਓਏ
ਉਹ ਬਰਾਨਾ ਫਿਲਮ ਵਾਲਾ ਨਹੀਂ ਹੁੰਦਾ ਹੈਗਾ ਜਿਹੜਾ ਇਹਦੀ ਉਹ ਛੱਡੀ
ਡਰਾਉਂਦੇ ਆ ਸਾਲੇ। ਫੋਟੋ ਕਰ ਲਈਏ।
ਹੋ ਗਈ ਕੰਮ ਜਿਹਾ ਨਕਲੀ ਹੈ ਤਾਂ।
ਉੱਠ ਜਾ। ਐਵੇਂ ਕਿਤੇ
ਜੌਂਬੀ ਆ ਜੌਂਬੀ।
ਲੈ ਵੀ ਆ ਗਿਆ ਚੈਨਲ ਮੇਰਾ, ਮੇਰੇ ਹੱਥ ਆ ਗਿਆ ਇਹਨਾਂ ਦਾ। ਤੁਸੀਂ ਬਸ ਸਬਸਕ੍ਰਾਈਬ ਵਗੈਰਾ ਕਰ ਦਿਓ,
ਆਹ ਚੱਪਲਾਂ ਲਾ ਕੇ ਮੈਨੂੰ ਫੜਾਈਆਂ ਪਈਆਂ ਨੇ ਲਫਾਫੇ 'ਚ। ਆਹ ਬੰਦੇ ਦੀਆਂ ਚੱਪਲਾਂ ਯਾਰ, ਆਹ ਬੰਦਾ ਬਹੁਤ ਤੰਗ ਕਰਦਾ ਸਾਨੂੰ, ਇੰਨਾ ਤੰਗ ਕੀਤਾ ਇਹਨੇ ਪੁੱਛੋ ਨਾ।
ਸੋਹਣਾ ਲੱਗਦਾ ਜੀ। ਆਹ ਸੌਖਾ ਬੰਦਾ ਜੀ ਸਾਡੇ ਚ।
ਦੇਖਦਾ ਮਿਲਦੀ ਆ ਸ਼ਕਲ,
ਮਿਲਦੀ ਹੈ, ਮਿਲਦੀ ਹੈ, ਪੂਰੀ ਸ਼ਕਲ ਮਿਲਦੀ ਆ।
ਮਿਲ ਗਈ ਸ਼ਕਲ
ਕੁਛ ਕਰੇਗਾ, ਕਰੇਗਾ, ਕੁਛ ਕਰੇਗਾ, ਕਰੇਗਾ ਕੁਛ।
ਹੈ।
ਓਏ
ਆ ਜਾ ਆ ਜਾ, ਇੱਧਰ ਦਿਖਾ ਜਾ, ਦੇਖੀ ਜਾਊ ਕੁਛ ਨਹੀਂ ਹੁੰਦਾ। ਮੈਂ ਵੀ ਕਰਦ ਕੁਰਦੀ ਨਾ ਜਾਓ ਉੱਥੇ।
ਹੱਥ ਲਾ ਕੇ ਵੇਖੀ, ਹੱਥ ਲਾ ਕੇ ਵੇਖੀ,
ਹੈ ਹੱਥ ਲਾਵਾਂ? ਨਹੀਂ ਨਹੀਂ
ਉਹਨੂੰ ਲਾਈ, ਕੁਛ ਨਹੀਂ ਹੈਗਾ, ਐਵੇਂ ਡਰੀ ਜਾਂਦਾ ਤੂੰ ਤਾਂ। ਉਹ ਤੇਰੀ ਭੈਣ ਦਾ।
ਭੈਣ ਦੀ ਇਹਦੀ ਵੀ
ਇਹ ਬਈ ਡਰਾਉਂਦੇ ਜੇ ਵੀਰ ਜੀ, ਤੁਸੀਂ ਡਰਾਉਂਦੇ ਜੇ।
ਡਰਾਉਂਦੇ ਆ। ਜਹਾਜ਼ ਕਿੱਥੇ ਵੜ ਗਿਆ? ਘੈਂਟ ਆ ਯਾਰ, ਚੀਜ਼ਾਂ ਦੇਖਣ ਵਾਲੀਆਂ ਨੇ ਇੱਥੇ, ਵਧੀਆ ਨੇ। ਆਹ ਪਤਾ ਨਹੀਂ ਕਾਹਦੇ ਕਾਹਦੇ ਨਾਲ ਬਣਾਇਆ ਹੋਇਆ ਬੰਦਾ, ਬਣਾਇਆ ਪੂਰਾ ਉਹਦੇ। ਆ ਹਾਥੀ ਬਣਾਇਆ ਛੋਟਾ। ਆ ਭੂਤ ਫੋਨ ਤੇ ਗੱਲ ਕਰਦੇ ਹੋਏ ਆ ਉਹਦੇ।
<laughs> Hello, good to see you. Such a lovely day to.
ਜਿੰਨਾ ਕੁਝ ਵੀ ਸੀ ਸਾਰਾ ਕੁਝ ਘੈਂਟ ਸੀਗਾ, ਵਧੀਆ ਸੀ ਬਈ। ਆਉਣ ਵਾਲੇ ਟਾਈਮ 'ਚ ਆਹ ਪ੍ਰੋਜੈਕਟ ਬਣਨੇ ਆ ਕਹਿੰਦੇ, ਆਹ ਬਣਨੀ ਆ ਬਿਲਡਿੰਗ ਇੱਕ ਹੋਰ ਰਹੀ। ਹਾਂ ਬਿਲਡਿੰਗਾਂ ਤਾਂ ਘੈਂਟ ਨੇ ਯਾਰ, ਆਹ ਬਣਨੀਆਂ ਨੇ। ਆਹ ਦੇਖੋ, ਆ ਬੰਦੇ ਥੱਕ ਵੀ ਗਏ ਸੀਗੇ, ਦੇਖੇ ਮਸਾਜ ਕਰਾ ਕੇ।
ਪੈਰ ਵਾਲੀ ਕਰਦੇ ਬਸ, ਇਹ ਤਾਂ ਉਹ ਕੱਢੀ ਜਾਂਦੀ ਆ ਆਪੇ।
ਵੀਹ ਬਾਥ ਰੱਖੋ ਕਹਿੰਦੇ ਇੱਥੇ। ਢੱਕਣ ਖੋਲ ਲਿਆ, ਵਿੱਚ ਪਾ ਦਾ ਇਹਦਾ ਮੂੰਹ ਜੇ ਕਿੱਧਰ ਨੂੰ ਰੱਖਣਾ ਇਹਦਾ, ਬਸ ਸਿੱਟਦਾ, ਖਿੱਚ ਲਾ, ਖਿੱਚ ਲੈ।
ਹਾਂ, ਜਿੱਧਰ ਨੂੰ ਮਰਜ਼ੀ ਰੱਖ ਲੈ।
ਹੋ ਗਈ ਹੋ ਗਈ ਹੋ ਗਈ ਸਟਾਰਟ। ਲੱਤਾਂ ਕੱਸ ਲੀਆਂ ਪੂਰੀਆਂ। ਹਾਂ ਹਾਂ ਹੁਣ ਹੋਇਆ ਸਰੀਰ ਵਾਈਬ੍ਰੇਟ ਆ। ਹੂੰ
ਕਿੱਦਾਂ ਆਉਂਦਾ ਕਿ ਲਗਾ
ਫੋਨ ਫੋਨ ਵੀ ਹਿੱਲਦਾ। ਠੀਕ ਆ, ਲੱਤਾਂ ਹੀ ਵੀ ਕੱਸ ਲੀਆਂ ਇੱਥੋਂ। ਆ ਵਧੀਆ ਵਾ, ਢੂਹੀ ਲਈ ਸਹੀ ਆ, ਲੱਤਾਂ ਦਾ ਨਹੀਂ ਸਹੀ ਹੈਗਾ ਯਾਰ।
ਲੱਤਾਂ ਦਾ ਕਰ ਦੋ ਭੈਣ ਚੋਦ।
ਲੱਤਾਂ ਵਾਲੀ ਚੱਲ ਹੀ ਨਹੀਂ ਰਹੀ ਹੈਗੀ, ਲੱਤਾਂ ਵਾਲੀ ਕੋਈ ਕਰ ਹੀ ਨਹੀਂ ਰਹੀ, ਬਸ ਲੱਤਾਂ ਕੱਸ ਕੇ ਬਹਿ ਗਈ ਬਸ, ਸਿਰਫ ਲੱਤਾਂ ਕਸੀਆਂ ਨੇ। ਆ ਢੂਹੀ ਵਾਲੀ ਵਧੀਆ, ਆ ਦੇ ਆਹ ਆ ਦੇ ਢੂਹੀ ਵਾਲੀ ਸਹੀ ਆ, ਉਹਦੇ ਢੂਹੀ ਸੈੱਟ ਕਰਦੀ ਆ। ਲੱਤਾਂ ਕੋਈ ਕੁਛ ਨਹੀਂ ਹੈਗਾ, ਆ ਹਵਾ ਭਰ ਕੇ ਕੱਸ ਲੀਆਂ ਲੱਤਾਂ ਇਹਨੇ। ਲਓ ਜੀ, ਆਹ ਮਾਲ ਸੀਗਾ ਆਪਣਾ, ਘੈਂਟ ਸੀਗਾ ਯਾਰ, ਘੁੰਮਣ ਵਾਲਾ ਵਧੀਆ ਇੱਥੇ।
ਆ ਜਹਾਜ਼ ਜੂਝ ਆ ਕਣੀ ਕੀ ਆ ਪਾਇਆ ਹੋਇਆ ਤੇ ਵਧੀਆ ਕੀਤਾ ਸਿਸਟਮ ਪੂਰਾ ਘੈਂਟ ਵਾਲਾ। ਚੀਜ਼ਾਂ ਚੂਜ਼ਾਂ ਵੀ ਸਸਤੀਆਂ, ਠੀਕ ਆ, ਬੜਾ ਮਹਿੰਗਾ ਨਹੀਂ ਹੁਣ ਬਾਹਰਲੇ ਹਿਸਾਬ ਨਾਲ ਤਾਂ ਠੀਕ ਆ। ਉਹ ਮੌਸਮ ਇੱਕ ਨੰਬਰ ਆ ਪੂਰਾ, ਕਦੇ ਬੱਦਲ ਹੋ ਜਾਂਦੇ ਆ, ਕਣੀਆਂ ਪੈ ਲੈਂਦੀਆਂ, ਵਧੀਆ ਨਹੀਂ। ਉੱਥੇ ਤਾਂ ਬੁਰਾ ਹਾਲ ਆ ਆਪਣੇ। ਆ ਐਮ ਜੀ ਦੀ ਗੱਡੀ ਬੈਟਰੀ ਵਾਲੀ, ਆਹ ਬੰਦੇ ਦੀ ਗੱਡੀ ਆ ਸਾਡੇ ਦੀ, ਆ ਟੋਪੀ ਵਾਲਾ ਫਿਰਦਾ। ਉਸਤਾਦ ਗੱਡੀ ਕੱਢੋ ਚੱਲੀਏ ਫਿਰ। ਆਹ ਸੀਗਾ ਯਾਰ ਭੂਤਾਂ ਵਾਲਾ ਸੀ ਨਾ ਸਿਸਟਮ ਸਾਰਾ। ਹਵਾ ਘੈਂਟ ਆ ਯਾਰ ਉਸਤਾਦ, ਹਨੇਰੀ ਚੱਲ ਪਈ ਹਨੇਰੀ। ਬਾਕੀ ਦਿਖਾਉਂਦੇ ਆ ਤੁਹਾਨੂੰ ਡਿਪਾਰਟਮੈਂਟ ਸਾਰਾ ਘੁੰਮਦੇ ਫਿਰਦੇ। ਰੋਟੀ ਪਾਣੀ ਵੀ ਖਾਣਾ ਹਜੇ, ਸੁਬਾਹ ਤਾਂ ਜਿਹੜਾ ਖਾ ਲਿਆ ਖਾ ਲਿਆ। ਮੱਖਣਾ ਮੀਂਹ ਆ ਜਾਣਾ ਓਏ, ਮੀਂਹ ਆ ਜਾਣਾ, ਤੂੰ ਹੋਰ ਪਾਸੇ ਚੱਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਇਹ ਤਾਂ ਬਾਈ ਲੋਕਲ ਆਪਣੇ
ਲੋਕਲ ਬੰਦੇ ਨੇ ਜ਼ਿਆਦਾਤਰ। ਲੋ ਜੀ ਕੇਲੇ ਖਾ ਲਓ। ਆਹ ਦੇ ਕੇਲੀਆਂ ਨੇ, ਕੇਲੀਆਂ ਉਂਗਲ ਜਿੱਡੀਆਂ ਕੇਲੀਆਂ, ਉਂਗਲ ਤੋਂ ਵੀ ਛੋਟੀਆਂ ਨੇ।
ਕੇਲੀਆਂ ਕੇਲੀਆਂ
ਥਾਈਲੈਂਡ ਦਾ ਫੂਡ। ਅੰਬ ਪੈਂਹਠ ਬਾਥ ਦੇ ਤਿੰਨ ਅੰਬ ਤਿੰਨ ਸੌ ਰੁਪਏ ਦੇ, ਮਹਿੰਗਾ ਸਿਸਟਮ ਆ। ਇੱਕ ਗੱਲ ਹੋਰ ਆ, ਦੇਖੋ ਜਿਵੇਂ ਟ੍ਰੈਫਿਕ ਹੈ ਨਾ, ਤੇ ਹਾਰਨ ਕਿਸੇ ਨੇ ਨਹੀਂ ਮਾਰਨਾ ਹੈਗਾ। ਦੇਖੋ ਕਿਸੇ ਨੇ ਹਾਰਨ ਨਹੀਂ ਮਾਰਿਆ ਆਪਣੇ ਤਾਂ, ਪੈ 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 ਪੈ। ਗੋਰੇ ਲੈਂਦੇ ਆ ਨਿਆਰੇ ਪੂਰੇ ਇੱਥੇ। ਸੈਵਨ ਇਲੈਵਨ ਚ ਵੜ ਗਏ, ਦੇਖੋ ਕੀ ਚੱਕਦੇ ਨੇ ਇਹ, ਦੱਬੀ ਜਾਂਦੇ ਆ ਕੰਮ, ਕੁਛ ਨਾ ਕੁਛ ਲਈ ਜਾਂਦੇ ਨੇ, ਲਈ ਜਾਂਦੇ ਨੇ। ਤੇ ਸੈਵਨ ਇਲੈਵਨ ਚ ਕੋਈ ਵੀ ਚੀਜ਼ ਲੈ ਲਓ, ਕੁਛ ਵੀ, ਸਾਰਾ ਕੁਛ ਮਿਲੂਗਾ, ਖਾਣ ਪੀਣ ਵਾਲਾ ਕੁਛ ਵੀ ਲੈਣਾ, ਤਰ੍ਹਾਂ ਤਰ੍ਹਾਂ ਦੀਆਂ ਡਰਿੰਕਾਂ, ਪਤਾ ਨਹੀਂ ਕੀ ਕੀ ਆ ਕੀ ਨਹੀਂ।
ਪਰ ਮਿੱਠਾ ਹੋ ਗਿਆ ਫਿਰ ਕਿਆ ਇਹ ਕਿਹੜਾ ਚੱਕੀਏ?
ਤੇ ਲੇਜ਼ ਦੀਆਂ ਵੀ ਵੈਰਾਈਟੀਆਂ ਬੜੀਆਂ ਨੇ। ਆ ਦੇਖੋ ਲੇਜ਼
ਤਿੰਨ ਲੈ ਲਓ, ਉਹਨੂੰ ਦੇ ਦੋ।
ਨਹੀਂ ਕਿਹੜੇ ਕਿਹੜੇ ਆ, ਪਤਾ ਨਹੀਂ ਕਿਹੜੇ ਆ, ਚੀਨੀ ਆ ਇਹਦੇ। ਆਹ ਸਟਰੋਂਗ ਵਾਲੇ ਵੀ ਹੈਗੇ ਨੇ, ਗ੍ਰੀਨ ਬਲੂ।
ਆ ਜਾ ਅਮਨ।
ਆ ਗਏ ਆ ਗਏ ਬ్రో। ਕਿੰਨੇ ਦੀਆਂ
ਇੱਕੀ
ਆ? ਕਰ ਲਾ ਭਾਂਜੀ ਇਕੱਠੀ ਦੇ ਦੇ ਇਹੀ।
ਇੱਕੀ
ਫਾਈਵ ਖੜ ਜਾ, ਖੜ ਜਾ, ਰੁਕ ਰੁਕ, ਰਹਿਣ ਦੇ, ਹੈਗੇ ਪੂਰੇ।
ਭਾਈ ਨੂੰ
ਪੰਜ ਦਸ ਫਾਈਵ
ਸਾਰੇ ਦੇ ਦੇ, ਗਿਣ ਲੈਣੇ ਉਹਨਾਂ ਨੇ।
ਪੰਜ ਦਸ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ
ਆ ਘੂਰੀ ਜਾਂਦੀ ਵੀ ਕਰੀ ਕੀ ਜਾਂਦੇ ਨੇ ਇਹ।
ਟਵੰਟੀ ਵਨ। ਠੀਕ ਹੈ, ਡਨ,
ਓਕੇ, thank you.
ਹਾਂ
Thank you.
ਕੀ ਬੋਲਦੇ ਤੂੰ? ਕੀ ਬੋਲਦੇ, ਕੀ ਬੋਲਦੇ?
ਠੀਕ ਹੈ,
ਸਾਨੂੰ
ਖਪਨ ਖਾਪ ਖਪਨ ਖਾਪ
ਸਵਾਦੀ ਖਾਓ, ਖਪਨ ਖਾਓ, ਖਪਨ ਖਾਓ।
ਖਪਨ ਖਾਪ।
ਉਹ ਦਿਖਾਓ।
ਹੋਰ ਹੀ ਨਾ ਕੋਈ ਗਲਤ ਬਲਤ ਨਾ ਕਹਾ ਦਿਓ, ਗਾਲਾਂ ਕੱਢੇ ਅਗਲੀ, ਉਹ ਸਮਝ ਵੀ ਨਹੀਂ ਆਉਣੀ।
Thank you, thank you.
ਕੀ ਕਹਿੰਦੇ? ਸਵਾਦੀ ਖਾਓ ਮਤਲਬ ਸਤਿ ਸ੍ਰੀ ਅਕਾਲ।
ਸਵਾਡੀ ਕਾ ਮਤਲਬ ਸਤਿ ਉਹ ਮੀਂਹ ਤੇਜ਼ ਹੋ ਗਿਆ। ਖੱਪਨ ਖੱਪਨ ਕਾ ਮਤਲਬ thank you.
ਹਾਂ ਅੱਛਾ, ਖਪਨ ਖਪਨ
ਖੱਬਲ ਖੱਬਲ ਕਾ ਮਤਲਬ ਖੱਬਲ ਕਾ
ਖੱਪਨ ਖਾਪ, ਖੱਪਨ ਖਾਪ, ਇਦਾਂ ਹੀ ਕਹਿਣਾ ਮੈਂ ਤਾਂ ਪਤਾ ਨਹੀਂ।
ਖਪਨ ਖਾਓ, ਖਪਨ ਖਾਪ, ਖਪਨ ਖਾਪ।
ਹਾਂ,
ਓਕੇ, thank you.
ਪਰ ਬਹੁਤ ਠੰਡਾ ਵਾ।
ਖਪਨ ਖਾਪ। ਲੋ ਜੀ, ਮੀਂਹ ਆ ਗਿਆ। ਸਹੀ ਆ, ਸਾਰਾ ਸੈੱਟ ਹੋ ਜੂ ਮੌਸਮ। ਗਰਮੀ ਹੋਰ ਚੱਕੀ ਆਊ ਜਿਹੜੀ ਪੈਂਦੀ ਸੀ ਥੋੜੀ ਬਹੁਤ ਹੋਰ। ਸਾਰਾ ਓਕੇ ਆ, ਤਾਰਾਂ ਤਾਰਾਂ ਦਾ ਕਿਤੇ ਇਲਾਜ ਨਹੀਂ ਹੈਗਾ, ਜਿੱਥੇ ਦੇਖੋ ਤਾਰਾਂ।
ਉਹ ਮਿਸਟਰ ਡਾਈ ਦਿਖਾ ਕੇ ਆਉਂਗਾ।
ਕਿੱਦਾਂ
ਆ ਗੱਡੀਆਂ ਗੁੱਡੀਆਂ ਜੱਸ ਕਰਾ ਕੇ ਰੱਖਦੇ ਆ ਪੂਰੀ ਲੋ ਪ੍ਰੋਫਾਈਲ ਗੱਡੀਆਂ।
ਮਿਸਟਰ ਡਾਈ ਆ ਉੱਥੇ।
ਆ ਗਈ ਬੈਂਟਲੇ
ਮੈਂ ਵੀ ਬੈਂਟਲੀ ਵੀ ਆ ਗਈ ਹੈ, ਬੈਂਟਲੀ।
ਆਇਆ। ਜਿਹੜੇ ਸਟੋਰੀਆਂ ਸਟਾਰੀਆਂ ਪਾਉਂਦੇ ਹੁੰਦੇ, ਇੱਥੇ ਆਓ, ਨਿਆਰੇ ਲਓ ਆ ਕੇ। ਖੱਪਨ ਖਾਓ ਨਹੀਂ, ਸਵਾਦੀ ਖਾਓ। ਉਹ ਹੱਸ ਵੀ ਉਹ ਵੀ ਉਹ ਉਹ thank you ਕਹਤਾ ਹੁੰਦਾ ਤੁਹਾਨੂੰ, ਸਤਿ ਸ੍ਰੀ ਅਕਾਲ ਕਹਿੰਦੇ, thank you ਕਹਤਾ। ਕੀ ਚੀਜ਼ ਹੈ ਇਹ?
ਆਈਫੋਨ ਦੀ ਕਾਪੀ ਆ, ਘੜੀ ਆ, ਟਾਈਮ ਦੱਸਣ ਵਾਲੀ।
ਆਈਫੋਨ ਦੀ ਕਾਪੀ ਹੈ ਜਵਾਕਾਂ ਲਈ, ਇੱਕ ਸੌ ਪਝੱਤਰ ਬਾਤ।
ਉਹ ਅੱਛਾ, ਫੀਫਾ ਲੱਗਿਆ ਉੱਥੇ।
ਇਹ ਵੀ ਆ, ਇਹ ਵੀ ਪਝੱਤਰ ਦੀ ਆ।
ਉਹ ਚ ਉਹ ਉਹ ਆਉਂਦਾ ਨਾ ਦੂਜਾ
ਇਹ 'ਚ ਘੜੀ ਟਾਈਮ ਆ ਸਾਰਾ ਸਿਸਟਮ। ਲੈ ਪੱਖਾ ਪਿਆ ਉਹ ਛੋਟਾ ਜਿਹਾ ਆ, ਛੋਟੇ ਛੋਟੇ ਪੱਖੇ ਆ। ਤਾਰ ਵੱਢੀ ਆ ਸੁਬਾਹ ਸੁਬਾਹ ਕੱਲ, ਲੈਪਟਾਪ ਦਾ ਚਾਰਜ ਨਹੀਂ ਲੱਗਦਾ ਸੀ। ਆ ਆ ਲੈ ਲੈਣੀ, ਗਲਤੀ ਕੀਤੀ। ਇਕਤਾਲੀ ਬਾਤ ਦਾ, ਸਸਤਾ ਹੀ ਆ। ਆ ਜਵਾਕਾਂ ਦਾ ਸਮਾਨ ਆ ਬਾਈ ਸਾਰਾ, ਖੇਲਣ ਖੁੱਲਣ ਆ, ਗੱਡੀਆਂ
ਆਪਣੇ ਪੰਜਾਬ ਵਾਲਿਆਂ ਕੋਲ।
ਆਹ ਵੇਖ ਲੈ ਤੇ
ਢਾਈ ਢਾਈ ਸੌ ਬਾਤ ਦੀਆਂ ਗੱਡੀਆਂ ਨੇ,
ਆਪਣੇ ਆਪਣੇ ਆਪਣੇ
ਕੋਈ ਪੰਜ ਸੱਤ ਸੌ ਰੁਪਏ ਦੀ, ਠੀਕ ਆ ਯਾਰ।
ਤੇਰੇ ਲਈ ਗੱਡੀ ਹੈਗੀ ਇੱਥੇ।
ਜਵਾਕਾਂ ਦੇ ਟੋਏ ਆ ਇਹਦੇ, ਗੁੱਡੀਆਂ। ਚਲੋ ਯਾਰ, ਇੱਥੇ ਆਪਣੇ ਕੰਮ ਦਾ ਤਾਂ ਹੈ ਨਹੀਂ ਕੁਛ ਯਾਰ।
ਖਾਓ
ਮੋਟਾ ਜਿਹਾ ਦੇਖਿਆ ਜਾਵੇ ਤਾਂ ਮੰਨ ਲਾ ਪੰਜਾਹ ਰੁਪਏ ਦੀ ਚੀਜ਼ ਆਪਣੀ ਇੰਡੀਆ, ਇੱਥੇ ਡੇਢ ਸੌ ਦੀ ਆ, ਆਹੀ ਫਰਕ ਆ।
ਖਾਓ।
ਇੱਥੇ ਦੇ ਬਿਊਟੀ ਪਾਰਲਰ ਬਾਈ ਐਂ ਆ ਦੇ, ਇੱਥੇ ਬਿਠਾ ਲੈਣਾ ਤੁਹਾਨੂੰ।
ਆਪਾਂ ਇਧਰੋਂ ਦੀ ਆਉਣਾ ਹੁਣ।
ਆ ਫੇਸ਼ੀਅਲ ਫੂਸ਼ਲ ਕਰਾਓ, ਜੋ ਮਰਜ਼ੀ ਕਰਾਓ, ਆ ਕੱਪੜੇ ਸਮਾਓ ਚਾਹੇ। ਆ ਹੋਰ ਪਾਸੇ ਜਾਂਦੇ ਆ, ਉਹ ਤਾਂ ਫੇਲ ਹੋ ਗਈ ਲੋਕੇਸ਼ਨ, ਹੈ ਹੀ ਨਹੀਂ ਸੀ ਕੁਛ। ਤਾਂ ਸ਼ਾਪਿੰਗ ਸ਼ਾਪਿੰਗ ਵਾਲਿਆਂ ਲਈ ਠੀਕ ਸੀ। ਤੇ ਮੀਂਹ ਪਈ ਜਾਂਦਾ ਹੁਣ, ਦੇਖੀ ਆ ਟੁਕ ਟੁਕ ਜੀ ਨੂੰ ਪੁੱਛਦੇ ਆ how much,
twenty-one terminal. How much? How much? hundred ten baht. ten baht.
ਹੋਰ ਜਾਏ ਜੇ ਪਰਲੇ ਪਾਸੇ ਵੀਹ ਵੀਹ ਉਧਰ ਹੀ ਚੱਲ ਪੈਂਦੇ ਯਾਰ, ਖੜੇ ਜੋ ਲੰਘ ਲੈਣਾ ਪੈਣਾ।
ਹੋਰ ਨੂੰ ਪੁੱਛ ਲਓ। ਹੁਣ ਸੁਣਿਆ ਹਾਰਨ, ਉਹ ਵੀ ਸਾਡਾ ਭਰਾ ਮੂਹਰੇ ਆਉਂਦੀ ਗੱਡੀ ਦੇ, ਤਾਂ ਮਾਰਿਆ ਉਹਨੇ।
twenty-one terminal. How much? ten ten.
ਦਸ ਰੁਪਏ ਚ। ਚਲੋ ਬਾਈ ਚੱਲੀਏ। ਗਿੱਲੀਆਂ ਪਈਆਂ ਸੀਟਾਂ ਤਾਂ ਵਧੀਆ, ਤੁਰ ਕੇ ਕਿੱਥੇ ਜਾਂਦੇ ਯਾਰ, ਸਹੀ ਆ।
ਕੁਝ ਲਾਵਾ ਪਿਆ
ਕਿਉਂ ਬ్రో, ਠੀਕ ਆ, ਲੱਤਾਂ ਨੂੰ ਵੀ ਆਰਾਮ ਮਿਲਦਾ ਭੋਰਾ, ਤੁਰ ਕੇ ਠੀਕ ਨਹੀਂ, ਇਹ ਤੇ ਲੋਟ ਆ ਕੰਮ।
ਸਹੀ ਸਹੀ ਹਾਂ।
ਹਾਂ, ਬੂਟ ਲਾ ਕੇ ਨਜ਼ਰ ਆਉਂਦਾ ਯਾਰ।
ਲਾ ਦੋ ਲਾ ਦੋ।
ਚੱਪਲ ਕਿੱਥੇ ਅਮਨ?
ਹਾਂ ਉਹ ਤੇਰੀ
ਚੱਪਲਾਂ ਕਿੱਥੇ ਆ? ਸੱਚੀ ਦੱਸ ਕਿੱਥੇ ਆ?
ਮੈਂ ਲੈ ਦਿੰਦਾ ਚੱਲ।
ਇਹ ਕਿੱਥੇ ਸੀ ਪਰ ਲਾਸਟ ਵਾਰ ਕਿੱਥੇ ਸੀ?
ਤੁਸੀਂ ਵੀ ਘੁੰਮਣ ਲੱਗਿਆ, ਚੱਪਲਾਂ ਪਹਿਲਾਂ ਕਦੋਂ ਲਿੱਤੀਆਂ ਨੇ ਮੈਨੂੰ ਉਹ ਦੱਸ।
ਯਾਰ ਜਿਹੜੀ ਚ ਬੰਦੇ ਨੂੰ ਚੀਜ਼ ਫੜਾਈ ਸਾਹਮ- ਹੁਣ ਮੇਰੇ ਕੋਲ ਆਹ ਚੀਜ਼ ਹੈ ਗੋਪ੍ਰੋ, ਮੈਂ ਰੱਖ ਲੈਣੀ ਸਾਂਭ ਕੇ।
ਦੋ ਮਿੰਟ, ਚੱਪਲਾਂ ਛੱਡੀਆਂ ਕਿੱਥੇ ਆਪਾਂ?
ਲਾਸਟ ਕਿੱਥੇ ਪਰ ਰੱਖੀ?
ਆਪਾਂ ਉਹ ਮਸਾਜ ਕਰਾਈ ਆ ਉੱਥੇ, ਉਹ ਮਾਲ 'ਚ ਉੱਥੇ ਪਈਆਂ ਹੋਣਗੀਆਂ। ਉਹ ਨਹੀਂ ਸੀ ਮਸ਼ੀਨ ਜਿਹੇ ਤੇ ਬੈਠੇ ਸੀਗੇ, ਉਹ ਸਾਈਡ ਤੇ ਰੱਖ ਦੀ ਆ, ਮੈਂ ਤੈਨੂੰ ਕਿਹਾ ਇੱਥੇ ਰੱਖ ਦਿੰਨੇ ਆਪਾਂ।
ਉਹ ਟਾਈਟਲ ਬਣ ਗਈ, ਟਾਈਟਲ ਬਣ ਗਈ।
ਟਾਈਟਲ ਬਣ ਗਿਆ ਬਾਈ, ਸਾਡੇ ਬੰਦੇ ਦੀਆਂ ਚੱਪਲਾਂ ਰਹਿ ਗਈਆਂ ਉੱਥੇ।
ਨਹੀਂ, ਆਪਾਂ ਗੇੜਾ ਮਾਰ ਲਾਂਗੇ, ਬਾਅਦ ਤੇ ਪਈਆਂ ਹੋਣ।
ਉਹ ਗੇੜਾ ਮਾਰਾਂਗੇ, ਹਾਂ ਜ਼ਰੂਰ ਮਾਰਾਂਗੇ ਆਪਾਂ।
ਆ ਯਾਦ ਆ ਗਿਆ, ਆਪਾਂ ਉਹ ਰੱਖੀ ਨਹੀਂ ਸੀ, ਮੈਂ ਕਿਹਾ ਇੱਥੇ ਰੱਖ ਦਿੰਨੇ ਆ ਚੱਲ।
ਦੋਸਤ ਕੀ ਚੱਪਲ ਗੁੰਮ ਹੋ ਗਈ।
ਬੰਦਾ ਸਾਈਡ ਹੋ ਗਿਆ ਪੂਰਾ ਬਾਈ ਹੁਣ।
ਯਾਰ ਵੈਸੇ ਗੋਰੀਆਂ ਹੀ ਨੇ ਹਨਾ, ਕਾਲੀ ਕੋਈ ਨਹੀਂ ਹੈਗੀ ਇੱਥੇ।
ਗੱਡੀਆਂ ਤੇ ਗੱਡੀਆਂ ਦੇ ਘੈਂਟ ਲਾਉਂਦੇ ਆ ਬਈ ਪੈਸੇ ਪੂਹੇ, ਇਹ ਗੱਡੀਆਂ ਘੈਂਟ ਨੇ ਉਰੇ।